ਲਾ ਲੈਣੀ ਆ, ਠੀਕ ਆ? ਫੇਰ
ਤੋ ਹੇ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਅੱਜ ਮੈਂ ਅੱਜ ਵਲੌਗ ਬਣਾਉਣ ਵਾਲਾ ਵਾਂ। ਕਿਸੇ ਨੇ ਵੀ, ਕਿਉਂਕਿ ਅੱਜ ਤੱਕ ਮੈਨੂੰ ਕਿਸੇ ਨੇ ਵਲੌਗ ਬਣਾਉਣ ਨਹੀਂ ਦਿੱਤਾ, ਪਰ ਅੱਜ ਮੈਂ ਬਣਾਉਂਗਾ।
ਇਧਰੋਂ ਲੈ ਗਈ ਮੰਮੀ, ਇਧਰੋਂ ਰਹਿ ਗਈ। ਇਧਰੋਂ ਕੀ ਕਰਨਾ, ਦੇਖਿਆ ਆਈ।
ਇੱਥੇ ਦੁਬਾਰਾ।
ਹੇ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਅੱਜ ਮੈਂ ਕੱਲਾ ਵਲੌਗ ਬਣਾਉਣ ਵਾਲਾ, ਕੱਲਾ ਨਹੀਂ, ਮਤਲਬ ਨਾਲ ਮੇਰੇ ਭੈਣ ਭਰਾ ਵੀ ਆ। ਮੈਂ ਤੱਕ ਕਦੇ ਵਲੌਗ ਬਣਾਇਆ ਤਾਂ ਹੈ ਨਹੀਂ, ਪਰ ਅੱਜ ਮੈਂ ਬਣਾਉਣ ਵਾਲਾ ਵਾਂ। ਤੇ ਆਹ ਦੇਖੋ ਜੀ ਮੇਰੀ ਭੈਣ, ਦੇਖੋ ਜੀ, ਇਹਨੂੰ ਜੀ ਬਾਹਲੀ ਧੁੱਪ ਰੱਖਦੀ ਹੈ ਜੀ। ਆਹ ਦੇਖੋ ਜੀ, ਆਹ ਲਿਪਸਟਿਕ ਲਾਉਂਦੀ ਪਈ ਹੈ, ਇਹਦੇ ਮੂੰਹ 'ਚ ਮੱਖੀ ਵੀ ਵੜ ਸਕਦੀ ਹੈ, ਇਹਨੇ ਆ ਕਰਕੇ ਲਾਈ। ਤਾਂ ਚਲੋ ਅੱਜ ਦੀ ਗੱਲ ਸਟਾਰਟ ਕਰਦੇ ਹਾਂ ਜੀ। ਆਹ ਦੇਖੋ ਜੀ, ਆਹ ਵਾ ਮੇਰਾ ਕੁੱਤਾ, ਜਿਹਦਾ ਨਾਮ, ਕਿਉਂਕਿ ਇਹ ਬਾਹਲਾ ਕਾਲਾ ਹੈ ਨਾ, ਸ਼ਾਹ ਕਾਲਾ, ਇਸ ਕਰਕੇ ਅਸੀਂ ਇਹਦਾ ਨਾਮ ਰੱਖਤਾ ਕਾਲੂ। ਤੇ ਆਹ ਦੇਖੋ ਜੀ ਸਾਡਾ ਘਰ। ਇੱਕ ਮਿੰਟ, ਬਾਹਰ ਜਾ ਕੇ ਜੀ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਦੇਖੋ ਜੀ ਸਾਡਾ ਘਰ ਪੂਰਾ। ਤੇ ਆਹ ਅੰਦਰ ਪਤਾ ਨਹੀਂ ਕੌਣ ਫਿਰਦਾ ਪਿਆ ਸਕੂਟਰੀ ਤੇ, ਪਤਾ ਨਹੀਂ ਕੌਣ ਬੈਠਾ, ਮਤਲਬ ਮੇਰੀ ਭੈਣ ਹੀ ਬੈਠੀ ਆ, ਪਰ ਮੈਂ ਤਾਂ ਮਜ਼ਾਕ ਕਰਦਾ। ਤੇ ਆਹ ਵਾ ਜੀ ਮੇਰੇ ਦਾਦਾ ਦਾਦੀ ਦੀ ਬੈਠਕ। ਤੇ ਆਹ ਵਾ ਜੀ ਸਾਡਾ ਪਲਾਟ, ਤਾਂ ਮੈਂ ਅੰਦਰ ਜਾ ਕੇ ਨਹੀਂ ਦਿਖਾਊਂਗਾ। ਤੇ
ਚਾਚਾ ਕਾਲਾ ਵੀ ਦੱਸਿਆ।
ਜੀ ਇੱਥੇ ਨਾ ਇੱਕ ਚਾਚਾ ਕਾਲਾ ਹੁੰਦਾ ਸੀਗਾ, ਉਹ ਸਾਡਾ ਚਾਚਾ ਹੁੰਦਾ ਸੀਗਾ, ਸਖਾ ਚਾਚਾ ਸੀਗਾ ਹਨਾ ਸਾਡਾ। ਪਰ ਇੱਕ ਦਿਨ ਉਹਨੂੰ ਨਾ ਹਾਰਟ ਅਟੈਕ ਆ ਗਿਆ ਤੇ ਉਹ ਮਰ ਗਿਆ। ਪਰ ਕੋਈ ਨਹੀਂ, ਇਸ ਕਰਕੇ ਉਹਦੀ ਅਸੀਂ ਯਾਦ ਤੇ ਰੱਖਿਆ ਵਾ ਇੱਕ ਪਲਾਟ, ਜਿਹੜਾ ਕਿ ਸਾਨੂੰ ਬਿਲਕੁਲ ਨਹੀਂ ਪਤਾ। ਆਹ ਦੇਖੋ ਜੀ, ਜਰਦਾ ਪਤਾ ਨਹੀਂ ਆ ਕਿਹਨੇ ਸਿੱਟਿਆ ਹੋਇਆ। ਤੇ ਆਹ ਦੇਖੋ ਜੀ ਮੈਨੂੰ, ਦੇਖੋ ਜੀ ਮੈਂ ਕਿੰਨਾ ਹੈਂਡਸਮ ਆ। ਆਹ ਦੇਖੋ ਜੀ ਮੈਂ ਕਿੰਨਾ ਸੋਹਣਾ ਤੇ ਕਿਊਟ ਆ। ਆਹ ਦੇਖੋ ਜੀ ਮੇਰੇ ਕੱਪੜੇ, ਆਹ ਦੇਖੋ ਜੀ। ਤੇ ਆਹ ਰਹੀ ਸਾਡੀ ਮੰਮੀ, ਜਿਹਨੂੰ ਸੌਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। ਤੇ ਆਹ ਪਤਾ ਨਹੀਂ ਜੀ ਕਿਉਂ ਹੱਸਦੇ ਪਏ ਆ। ਤੇ ਚਲੋ ਹੁਣ ਚੱਲਦੇ ਆ, ਚੱਲਦੇ ਆ ਚਾਚੇ ਕਾਲੇ ਦੇ ਕਮਰੇ। ਮੇਰੇ ਨਾਲ ਆ ਜਾਓ, ਕਈ ਵਾਰ ਪਤਾ ਨਹੀਂ ਹੁੰਦਾ, ਆ ਜਾਓ। ਤਾਂ ਗਾਇਸ ਹੁਣ ਚਲੋ ਮੈਂ ਖੋਲਦਾ ਵਾਂ ਆਹ ਗੇਟ। ਆਹ ਦੇਖੋ ਜੀ, ਖੋਲ ਜਾ, ਹਰਾਮਦਾ ਨਾ ਹੋਵੇ। ਆਹ ਦੇਖੋ ਜੀ, ਇੱਥੇ ਸਾਡਾ ਚਾਚਾ ਸੌਂਦਾ ਹੁੰਦਾ ਸੀ ਤੇ ਕਈ ਵਾਰ ਮੇਰਾ ਡੈਡੀ ਨਾਲ ਅਸੀਂ ਲੜਦੇ ਹੁੰਦੇ ਸੀਗੇ ਤਾਂ ਡੈਡੀ ਇੱਥੇ ਆ ਕੇ ਸੌਂ ਜਾਂਦਾ ਸੀ। ਤੇ ਉਹ ਰਿਹਾ ਜੀ, ਤੁਹਾਨੂੰ ਉਹ ਜਿਹੜਾ ਪੱਗ ਜਿਹੀ ਬੰਨ੍ਹੀ ਵਾਲਾ ਬੰਦਾ ਦਿਖਦਾ, ਉਹ ਸਾਡਾ ਚਾਚਾ ਸੀ। ਤੇ ਆਹ ਦੇਖੋ ਜੀ, ਇਹ ਪਤਾ ਨਹੀਂ ਸਾਰੇ ਜਾਣੇ ਕਿਉਂ ਬਾਹਰ ਆ ਗਏ, ਤਾਂ ਮੈਂ ਹੁਣ ਇਹਨੂੰ ਬੰਦ ਕਰ ਦਿੰਦਾ, ਜਿਹੜਾ ਹਰੇਕ ਹੀ ਕਰਦਾ ਹੁੰਦਾ। ਤੇ ਹੁਣ ਚਲੋ ਜੀ, ਇਹ ਹੋ ਜਾ, ਹੋ ਗਿਆ। ਹਾਂਜੀ ਜੀ, ਹੁਣ ਤੁਹਾਨੂੰ ਦਿਖਾਉਂਦਾ ਉਧਰੋਂ ਦੀ, ਪਤਾ ਨਹੀਂ ਇੱਕ ਅੰਕਲ ਜਿਹਾ ਆਉਂਦਾ ਪਿਆ ਸਕੂਟਰੀ ਤੇ। ਤੇ ਤੇ ਆਹ ਤਾਂ ਡੇਕ ਤਾਂ ਸਾਰਿਆਂ ਦੀ ਹੁੰਦੀ ਆ। ਤੇ ਉੱਥੇ ਪਤਾ ਨਹੀਂ ਇੱਕ ਭਾਈ ਜਿਹਾ ਬੈਠਾ, ਪਤਾ ਨਹੀਂ ਕਿਉਂ। ਤੇ ਹੁਣ ਆਹ ਦੇਖੋ ਕਿ ਆਹ ਪਤਾ ਨਹੀਂ ਕੌਣ ਜਾਂਦਾ। ਉਹ ਦੇਖੋ ਜੀ, ਉੱਥੇ ਜ਼ੂਮ ਹੁੰਦਾ ਤਾਂ ਮੈਂ ਦਿਖਾ ਦਿੰਦਾ। ਤੇ ਆਹ ਵਾ ਜੀ ਸਾਡੇ ਹੈਗੀ ਆ ਜੀ, ਆਹ ਵਾ ਜੀ ਸਾਡੇ ਘਰੇ ਆਉਣ ਵਾਲੀ, ਮਤਲਬ ਆਂਟੀ ਹਨਾ, ਮੈਨੂੰ ਇਹਦਾ ਨਾਮ ਨਹੀਂ ਪਤਾ ਹਨਾ। ਇਹ ਸਾਡਾ ਦਿਮਾਗ ਖਰਾਬ ਕਰ ਦਿੰਦੇ ਆ, ਕਿਉਂਕਿ ਇਹ ਗੱਲਾਂ ਗੱਲਾਂ ਹੀ ਕਰਦੀ ਰਹਿੰਦੀ ਹੈ ਇਹ ਵਾਲੀ ਆਂਟੀ। ਤੇ ਆ ਵੀ ਆਹ ਵਾ ਜੀ ਸਾਡੇ ਬੁੜੇ ਦੀਆਂ ਕਬੂਤਰ, ਮਤਲਬ ਕਬੂਤਰ ਵਾਲੇ ਖੁੱਡੇ, ਬੁੜੇ ਦੇ ਕਬੂਤਰ ਵਾਲੇ ਖੁੱਡੇ ਹਨਾ। ਮਤਲਬ ਮੇਰਾ ਡੈਡੀ ਆ, ਪਰ ਉਹਨੂੰ ਕਈ ਲੋਕ ਨਾ ਬੁੜਾ ਬੁੜਾ ਕਹਿ ਦਿੰਦੇ, ਕੋਈ ਹੁਣ ਉਹਦੇ ਵਾਲ ਚਿੱਟੇ ਹੋ ਗਏ ਹਨਾ। ਤੇ ਉਹ ਦੇਖੋ ਜੀ, ਉੱਪਰ ਇੱਕ ਬਾਜ ਬਣਿਆ। ਤੇ ਆਹ ਦੇਖੋ ਜੀ ਮੇਰੀ ਪਤੰਗ ਵਾਲੀ ਡੋਰ, ਜਿਹਨੇ ਮੇਰੇ ਇੱਥੇ ਚੀਰ ਪਾਤਾ ਸੀਗਾ ਹੁਣੀ ਦੇ ਹੁਣੀ। ਤੇ ਆਹ ਦੇਖੋ ਜੀ, ਇਹ ਵੈਂਪਾਇਰ ਲੱਗਦੀ ਆ ਦੇਖਣ ਚ ਇਹਨੇ ਜਦੋਂ ਲਿਪਸਟਿਕ ਲਾਈ। ਤੇ ਤੁਹਾਨੂੰ ਮੈਂ ਅੰਦਰ ਲੈ ਕੇ ਜਾਣਾ ਵਾ। ਆਹ ਦੇਖੋ ਜੀ ਮੇਰੀ ਫੁੱਟਬਾਲ ਜਿਹੜੀ ਹਰੇਕ ਘਰ 'ਚ ਹੁੰਦੀ ਆ, ਮੈਂ ਇਹ ਕਿਉਂ ਨਹੀਂ ਦਿਖਾਉਣੀ ਆ। ਆਹ ਜੀ ਸਾਡੇ ਕਮਰਾ ਤੇ ਆਹ ਵਾ ਜੀ ਮੇਰਾ ਗੇਮਿੰਗ ਪੀਸੀ। ਦੇਖੋ ਜੀ, ਆਹ ਵਾ ਮੇਰੇ ਹੈੱਡਫੋਨ, ਆਹ ਵਾ ਮੇਰੇ ਕੋਲ ਇੰਨੀਆਂ ਸਾਰੀਆਂ ਬੋਤਲਾਂ। ਤੇ ਆਹ ਪਤਾ ਨਹੀਂ ਕਿਹਨੇ ਖੋਲ ਕੇ ਰੱਖੀ ਆ, ਇਹਨੂੰ ਮੈਂ ਬੰਦ ਕਰ ਦਿੰਦਾ। ਤੇ ਆਹ ਚਾਹ ਵਾਲੇ ਗਲਾਸ ਸਾਡੇ ਇੱਥੇ ਹੀ ਪਏ ਰਹਿੰਦੇ ਆ। ਆਹ ਦੇਖੋ ਜੀ, ਇੰਨੀਆਂ ਸਾਰੀਆਂ ਮੇਰੇ ਕੋਲ ਬੋਤਲਾਂ। ਆਹ ਵਾ ਜੀ ਸ਼ੀਸ਼ਾ, ਆਹ ਦੇਖੋ ਜੀ, ਆਹ ਵਾ ਸਾਡਾ ਸ਼ੀਸ਼ਾ। ਤੇ ਆਹ ਰਹੀ ਜੀ ਸਾਡੀ ਮਸ਼ੀਨ, ਇਹਦੇ ਵਿੱਚ ਹੁਣ ਕੱਪੜੇ ਨਹੀਂ ਏ ਹੁਣ। ਹਾਂ, ਚਲੋ ਦਿਖਾਉਂਦੇ ਆ। ਔਰ ਇੰਨੀ ਜ਼ਿਆਦਾ ਧੁੱਪ ਆ, ਕੀ ਹੋ ਗਿਆ? ਲੋਡ ਕਰਕੇ ਜਾੜੀ। ਹਾਂ ਜੀ, ਹੋ ਗਿਆ ਲੋਡ। ਪਤਾ ਨਹੀਂ ਉਹ ਧੁੱਪ ਜੀ ਨਹੀਂ ਕਿੱਥੋਂ ਆ ਗਈ ਸੀ ਜੀ। ਆਹ ਵਾ ਜੀ ਸਾਡੀ ਪੋਟੀ ਕਰਨ ਵਾਲੀ ਜਗ੍ਹਾ। ਆਹ ਦੇਖੋ ਜੀ, ਆਹ ਵਾ ਸਾਡਾ ਬਾਥਰੂਮ। ਇਹਦੇ ਵਿੱਚੋਂ ਨਿਕਲਦੇ ਹੁੰਦਾ ਕੋਕਰੇਚ, ਇਸ ਕਰਕੇ ਮੈਂ ਕਦੇ ਕਦੇ ਬੈਠਦਾ ਹੁੰਨਾ ਹਨਾ। ਤੇ ਹਜੇ ਤੱਕ ਮੈਂ ਕੀਤੀ ਤਾਂ ਹੈ ਨਹੀਂ ਲੈਟਰੀਨ। ਤੇ ਆਹ ਦੇਖੋ ਜੀ, ਆਹ ਉੱਪਰ ਵੀ ਖੁੱਡਾ ਇੱਕ। ਤੇ ਆਹ ਵਾ ਜੀ ਸਾਡੀ ਰਸੋਈ। ਰਸੋਈ ਮੈਨੂੰ ਬੋਲਣਾ ਨਹੀਂ ਆਉਂਦਾ। ਆਹ ਵਾ ਜੀ ਸਾਡਾ ਜੂਸ, ਆਹ ਵਾ ਭੁਜੀਆ, ਆਹ ਵਾ ਜੀ ਕਿਸੇ ਨੇ ਸੇਬ ਖਾ ਕੇ ਛੱਡਿਆ ਹੋਇਆ। ਤੇ ਪਤਾ ਨਹੀਂ ਸਾਡੇ ਘਰ ਵਾਲੇ ਐਂ ਕਿਉਂ ਕਰਦੇ ਆ। ਤੇ ਚੱਲੋ ਅੱਗੇ ਚੱਲਦੇ ਆ। ਆਹ ਦੇਖੋ ਜੀ ਕਬੂਤਰ ਇੱਕ, ਇੱਕ ਨੀ ਗਾ, ਬਹੁਤ ਸਾਰੇ ਆ। ਇਹਨਾਂ ਨੂੰ ਆਦਤ ਹੁੰਦੀ ਆ ਕਮਲਿਆਂ ਜਿਹਿਆਂ ਨੂੰ ਇੱਥੇ ਰਹਿਣ ਦੀ, ਕਿਉਂਕਿ ਕਮਲੇ ਤੇ ਜੀ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਉਹ ਰਿਹਾ ਜੀ ਸਾਡਾ ਸੂਰਜ। ਤੇ ਸੂਰਜ ਤਾਂ ਕਹਿਣਾ ਹੀ ਦੇਖਣਾ।
ਹਾਂ, ਆਹ ਦੇਖੋ ਜੀ, ਤੁਹਾਨੂੰ ਬਾਹਰਲਾ ਦਿਖਾਉਂਦੇ ਆ। ਆਹ ਦੇਖੋ ਜੀ, ਜੋ ਉਧਰਲੇ ਰਾਹ 'ਚ ਨਾ ਸਾਡੇ ਗਵਾਂਢੀ ਰਹਿੰਦੇ ਆ। ਆਹ ਦੇਖੋ ਜੀ, ਆ ਗਵਾਂਢੀਆਂ ਦਾ ਘਰ ਆ। ਉਹ ਆ ਜੀ, ਅੱਗੇ ਮੈਂ ਜਾਊਂਗਾ ਨਹੀਂ ਕਿਉਂਕਿ ਮੈਨੂੰ ਡਰ ਲੱਗਦਾ ਆ। ਤਾਂ ਉਹ ਦੇਖੋ ਜੀ, ਜਦੋਂ ਮੇਰੀ ਭੈਣ ਬਾਹਰ ਚਲੀ ਗਈ ਤਾਂ ਵੀਡੀਓਜ਼ ਤਾਂ ਮੈਂ ਹੀ ਬਣਾਇਆ ਕਰਨੀ ਆ। ਇਹਨੇ ਲੈਣਾ ਨਹੀਂ ਹੁੰਦਾ ਕਿ ਸਕਾਰਪੀਓ ਹਨਾ, ਤੇ ਇਹਨੇ ਫਿਰ ਉੱਥੇ ਬਲੌਗ ਬਣਾਇਆ ਕਰਨੇ ਆ। ਤੇ ਆਹ ਦੇਖੋ ਜੀ, ਆ ਜੀ ਦੇਖੋ, ਅੱਜ ਦਾ ਵਲੋਗ ਹੁੰਦਾ ਖਤਮ। ਤੁਹਾਨੂੰ ਬਿਲਕੁਲ ਵੀ ਵੀਡੀਓ, ਮਤਲਬ ਮਾੜੀ ਜਿਹੀ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਅਗਲੀ ਵੀਡੀਓ ਲਈ ਗੁੱਡ ਬਾਏ।